ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਸਵਾਗਤ ਆ ਤੁਹਾਡੇ ਆਪਣੇ P B zero ਅੱਠ ਵਾਲੇ YouTube channel ਤੇ। ਵੀਰੋ, ਅੱਜ ਤੁਹਾਨੂੰ ਦਿਖਾ ਲਾਂਗੇ ਚੁੰਨੀਆਂ ਜਿੱਦਾਂ ਰੰਗ ਹੁੰਦੀਆਂ ਨਾ, ਤੇ ਸਾਰਾ ਪ੍ਰੋਸੀਜਰ ਦਿਖਾ ਲਾਂਗੇ A ਤੋਂ Z ਲੈ ਕੇ ਸਾਰਾ ਹੀ। ਠੀਕ ਹੈ ਜੀ, ਬਣੇ ਰਹੋ ਬਲੌਗ ਦੇ ਵਿੱਚ। ਰੰਗ ਵਗੈਰਾ ਜਾਣੀ ਕਿ ਪੂਰੀ A ਤੋਂ Z ਜੀ ਐਂਡ ਤੱਕ ਆ ਨਾ, ਜਿੱਦਾਂ ਰੰਗ ਹੁੰਦੀਆਂ ਚੁੰਨੀਆਂ, ਸਾਰਾ ਤੁਹਾਨੂੰ ਦਿਖਾ ਲਾਂਗੇ। ਬਣੇ ਰਹੋ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ। ਉਹ ਹੋਣ ਲੱਗੇ ਚੁੰਨੀ ਰੰਗ, ਚੱਕੋ ਰੰਗ ਪੈ ਗਿਆ। ਇਹ ਰੰਗ ਪੈ ਗਿਆ, ਦੇਖੋ ਜਿਹੜਾ ਵੀ ਰੰਗ ਕਰਨਾ ਵਿੱਚ ਪਾ ਦਿਓ। ਇਹ ਸਾਡੇ ਗ੍ਰਾਂ ਸ਼ਹਿਰ 'ਚ ਇੱਕੋ ਹੀ ਆ। ਠੀਕ ਹੈ ਜੀ। ਇਹ ਹੁਣ ਕਰਨ ਲੱਗਾ ਮੁੰਡੇ ਦੀ ਪੈਂਟ ਰੰਗ। ਠੀਕ ਹੈ ਜੀ, ਘੁਲ ਗਿਆ, ਸਿਲੰਡਰ ਲੱਗਾ ਆ ਥੱਲੇ, ਪੈਣ ਲੱਗੀਆਂ ਪੈਂਟਾਂ ਵਿੱਚ। ਆਹ ਦੇਖੋ ਪੈ ਗਈਆਂ, ਤੇ ਹੁਣ ਰੰਗ ਚੜ੍ਹ ਜਾਣਾ ਇਹਨੂੰ। ਠੀਕ ਹੈ, ਇੱਧਰੋਂ ਲੱਗੀ ਚੁੰਨੀ ਰੰਗ, ਇੱਧਰ ਪੈਂਟਾਂ, ਇੱਧਰ ਚੁੰਨੀ। ਆਹ ਵੀ ਕੈਮੀਕਲ ਜਿਹਾ ਪੈਂਦਾ ਜਿਹਨਾਂ ਰੰਗ ਲੱਥਦਾ ਨਹੀਂ, ਕਾਫੀ ਟਾਈਮ ਤੱਕ ਰਹਿੰਦਾ ਹੈ ਨਾ। ਉਹ ਵੀ ਘੋਲਣ ਲੱਗਾ, ਪੈਣ ਲੱਗੀ ਚੁੰਨੀ ਵਿੱਚ। ਉੱਧਰ ਪੈਂਟਾਂ ਰਿੱਝਣੀਆਂ ਲਾਈਆਂ ਆ। ਹੂੰ ਲਓ ਜੀ, ਉਹ ਚੁੰਨੀ ਭਾਈ ਸੈੱਟ ਕਰਨ ਲੱਗਾ ਉੱਧਰ। ਠੀਕ ਹੈ, ਪਹਿਲਾਂ ਗਿੱਲੀ ਦਾ ਕੱਪੜੇ 'ਚ ਕਰਨੀ ਪੈਂਦੀ ਆ ਉਹ, ਜਾਂ ਇੱਦਾਂ ਪਾ ਲੈਣੀ। ਠੀਕ ਹੈ, ਇਹਦਾ ਰੰਗ ਹੁੰਦਾ ਪੈਂਟਾਂ ਨੂੰ, ਇੱਧਰ ਚੁੰਨੀ ਨੂੰ ਹੋਣ ਲੱਗਾ। ਇਹ ਕਿੰਨੇ ਟਾਈਮ ਤੱਕ ਭਾਜੀ ਹੋ ਜਾਂਦਾ? ਹਾਂ, ਇਹਨੂੰ ਦਸ ਮਿੰਟ ਤੱਕ ਬਾਲਣਾ ਪੈਂਦਾ ਵੀਰੋ। ਠੀਕ ਹੈ, ਜੇ ਕਿਸੇ ਨੇ ਕਰਵਾਉਣਾ ਹੋਇਆ, ਗ੍ਰੈਂ ਸ਼ਹਿਰ 'ਚ ਇੱਕੋ ਹੀ ਆ ਰੰਗ ਜਿਹੜਾ, ਚੁੰਨੀਆਂ ਰੰਗ, ਸੂਟ ਰੰਗ, ਪੈਂਟਾਂ ਰੰਗ ਇੱਕੋ ਹੀ ਕਰਦਾ ਵੀਰ। ਠੀਕ ਆ, ਤੇ ਇੱਧਰੋਂ ਹੋਣ ਲੱਗੀ ਚੁੰਨੀ ਰੰਗ, ਪਾ ਤੇ ਚੁੰਨੀ ਚਿੱਟੀ, ਚੱਕੋ। ਇਹ ਗ੍ਰਹਿ ਸ਼ਹਿਰ 'ਚ ਇੱਕੋ ਹੀ ਆ, ਰੋਡ 'ਤੇ ਆ, ਸੜਕ 'ਤੇ। ਠੀਕ ਹੈ ਜੀ, ਇੱਧਰ ਵੀ ਗ੍ਰਹਿ ਇੱਧਰ ਚੁੰਨੀਆਂ ਰੰਗ ਉਬਾਲੀ ਜਾਣਾ, ਉਬਾਲੀ ਜਾਣਾ, ਇਹਦਾ ਦੰਦਾ ਜਿਹਾ ਵਿੱਚ ਘੁਮਾਈ ਜਾਣਾ ਉਬਾਲ ਕੇ, ਫਿਰ ਰੰਗ ਚੜ੍ਹਦਾ ਰਹਿੰਦਾ, ਸਹੀ ਹੈ ਨਾ। ਸਿਲੰਡਰ ਰੱਖੇ ਹੋਏ ਉਹਨੇ ਦੋ ਵੀਰਾਂ ਨੇ, ਠੀਕ ਹੈ ਜੀ। ਤੇ ਜਾ ਕੇ ਉਹਨੇ ਦੇਖਣਾ, ਲਓ ਜੀ ਸਿਲੰਡਰ ਵਧਾਤਾ ਹੋਰ, ਥੱਲੇ ਅੱਗ ਚੱਲਦੀ ਇਹਦੇ, ਠੀਕ ਹੈ ਜੀ। ਆ ਤੁਹਾਨੂੰ ਦੱਸਦੀ ਹੋਣੀ ਥੱਲੇ ਅੱਗ ਚੱਲਦੀ। ਲਓ ਜੀ, ਉਹ ਦੇਖੋ ਇੱਦਾਂ ਰੰਗ ਚੈੱਕ ਹੁੰਦਾ। ਕੱਪੜਾ ਦਿੱਤਾ ਆ ਬੰਦੇ ਨੇ, ਕੀਤਾ ਰੰਗ, ਹੋਰ ਪਾਊਗਾ ਹੁਣ ਵੀਰ, ਚੱਕ ਪੈ ਗਿਆ ਹੋਰ, ਉਹਦੇ ਰੰਗ ਬਰਾਬਰ ਦਾ ਹੋਇਆ ਨਹੀਂ, ਠੀਕ ਹੈ ਜੀ। ਤੇ ਆਹ ਕੋਈ ਚੱਕੋ ਪੈਂਟ ਦੇ ਵਿੱਚ ਇਹ ਕੀ ਆ ਭਾਜੀ? ਇਹ ਨਮਕ ਆ, ਠੀਕ ਹੈ। ਇਹਨਾਂ ਜ਼ਿਆਦਾ ਚਿਰ ਰੰਗ ਰਹਿੰਦਾ। ਚੈੱਕ ਕਰ ਰਿਹਾ ਵੀਰ, ਹਲੇ ਰੰਗ ਚੈੱਕ ਕਰ ਰਿਹਾ, ਹੱਲੇ ਹੋਈ ਨਹੀਂ ਚੁੰਨੀ, ਫੇਰ ਦੁਬਾਰਾ ਕਰ ਰਿਹਾ। ਚੱਕੋ ਫੇਰ ਰੰਗ ਪਾਤਾ, ਠੀਕ ਹੈ, ਰੱਜ ਰਿਹਾ ਰੰਗ, ਠੀਕ ਹੈ। ਬਾਈ ਕਰ ਰਿਹਾ ਸੈੱਟ ਬੈਠ ਜਾ, ਉਹਦੇ ਫੇਰ ਹੋਰ ਪਾਤਾ ਰੰਗ, ਚੁੰਨੀ ਹਲੇ ਰੰਗ ਹੋਈ ਨਹੀਂ। ਉਹ ਵੀਰ ਪੈਂਟਾਂ ਕੱਢਣ ਲੱਗਾ ਮੇਰੇ ਹਿਸਾਬ ਨਾਲ। ਇਹ ਕੀ ਆ ਕੈਮੀਕਲ ਜਿਹਾ ਭਾਜੀ? ਇਹ ਤੇਜ਼ਾਬ ਆ ਵੀਰੋ, ਠੀਕ ਹੈ ਜੀ, ਹਲਕੇ ਵਾਲਾ ਹਨਾ, ਇਹ ਤੇਜ਼ਾਬ ਆ। ਇੱਧਰ ਪੈਂਟਾਂ ਹੋ ਚੱਲੀਆਂ। ਲਓ ਜੀ ਲਓ, ਛਿੱਟੇ ਪੈ ਜਾਣੇ ਵੀਰ ਕਹਿੰਦਾ, ਠੀਕ ਹੈ ਜੀ। ਉਹ ਚੁੰਨੀ ਪਾਤੀ, ਪੈਂਟਾਂ ਕੱਢਤੀਆਂ, ਚੱਕੋ ਨਿਕਲ ਗਈਆਂ ਪੈਂਟਾਂ, ਇੱਕ ਹੋ ਗਈ, ਦੋ ਪੈਂਟਾਂ। ਲਓ ਜੀ ਹੋ ਗਈਆਂ ਰੰਗ ਪੈਂਟਾਂ ਕਾਲੀਆਂ। ਹੁਣ ਬਾਈ ਇਹਨੂੰ ਜਾਂ ਧੋਊਗਾ ਜਾਂ ਸੁਕਾਊਗਾ, ਕੀ ਚੱਕਰ ਆ ਪਤਾ ਨਹੀਂ, ਬਾਕੀ ਬਾਈਆਂ ਨੂੰ ਪੁੱਛਦੇ ਆ, ਠੀਕ ਹੈ। ਇਹ ਗੁਰਾਇਆ ਸ਼ਹਿਰ ਦੇ ਵਿੱਚ ਬਾਈ ਕਰਨ ਲੱਗਾ ਉਹਨੂੰ ਨਾਰਮਲ ਪਾਣੀ 'ਚ ਪੂਰਾ ਸੈੱਟ ਰੱਖਿਆ। ਇੱਧਰ ਬਾਈ ਚੁੰਨੀ ਕਰ ਰਿਹਾ ਤੇ ਪਾਣੀ 'ਚ ਕੱਢੂ ਭਾਜੀ। ਇਹ ਭਾਜੀ ਹੁਣ ਪਾਣੀ 'ਚ ਕੱਢੂ ਨਾਰਮਲ 'ਚ, ਸਹੀ ਆ, ਨਾਰਮਲ ਪਾਣੀ 'ਚ ਬਾਈ ਕੱਢੂ। ਚੱਕੋ ਪਾਤਾ ਨਾਰਮਲ ਪਾਣੀ। ਮੈਂ ਕਿਹਾ ਨਾਲੇ ਚੱਲ ਬਲੌਗ ਤਿਆਰ ਕਰ ਲੈਂਦੇ ਆ, ਠੀਕ ਨੀ। ਆ ਵੀਰ ਨਾਲ ਉਹਨਾਂ ਆਪਣੇ ਨਾਲ ਆਏ ਸੀ ਮੁਹੱਲੇ ਦੇ ਮੁੰਡੇ ਨਾਲ, ਤੇ ਗੁਰਾਇਆਂ ਨੂੰ ਇਹਦੀਆਂ ਪੈਂਟਾਂ ਜਿੱਦਾਂ ਰੰਗ ਕਰਾਉਣ ਆਏ ਸੀ, ਠੀਕ ਹੈ ਜੀ। ਕਹਿੰਦਾ ਜਾਣਾ, ਮੈਂ ਕਿਹਾ ਚੱਲ ਜਾ ਆਉਂਦੇ ਆ, ਹੈ ਨਾ। ਉਹ ਨਾਰਮਲ ਪਾਣੀ ਪੈਣ ਲੱਗ ਪਿਆ, ਠੰਡੀਆਂ ਕਰਕੇ ਬਾਈ ਨੇ ਦਿੱਤਾ ਨਹੀਂ, ਆਪੇ ਸੁਕਾਉਂਦਾ ਉਹ ਘਰੇ ਜਾ ਕੇ, ਠੀਕ ਆ। ਤੇ ਪੈਂਟਾਂ ਉਹਦੇ ਸਾਈਜ਼ ਦੀਆਂ ਮਿਲਦੀਆਂ ਨਹੀਂ ਨਾ, ਜੀਨ ਦੀਆਂ ਬਹੁਤ ਘੱਟ ਮਿਲਦੀਆਂ, ਟਾਮੀ ਟੱਪੀਆਂ ਹੀ।